ਦੋਸਤੋ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਪਸ਼ੂ ਪਸ਼ੂ ਹੀ ਹੈ, ਪਰ ਪਰਮਾਤਮਾ ਨੇ ਸੋਝੀ ਸਾਰਿਆਂ ਨੂੰ ਦਿੱਤੀ ਹੈ। ਇੱਕ ਮਾਂ ਮਾਂ ਹੀ ਹੁੰਦੀ ਹੈ, ਚਾਹੇ ਉਹ ਕਿਸੇ ਦੀ ਵੀ ਹੋਵੇ। ਜਿਵੇਂ ਅਸੀਂ ਕਹਿ ਦਿੰਦੇ ਹਾਂ ਵੀ ਯਾਰ ਅਕਲ ਸਿਰਫ ਬੰਦਿਆਂ ਨੂੰ ਹੀ ਹੈ, ਪਸ਼ੂ ਤਾਂ ਪਸ਼ੂ ਹੀ ਹੈ, ਵੀ ਪਸ਼ੂ ਨੂੰ ਕੀ ਪਤਾ। ਪਰ ਆਹ ਪਸ਼ੂਆਂ ਨੇ ਆ ਕੇ ਬਈ ਗੱਡੀ ਘੇਰ ਲਈ। ਪਤਾ ਨਹੀਂ ਸੌ ਮੀਟਰ ਪਿੱਛੋਂ ਆਇਆ ਕਿ ਦੋ ਸੌ ਮੀਟਰ ਪਿੱਛੋਂ ਆਏ ਆ ਪਸ਼ੂ, ਇਹਦੇ ਮਗਰ ਗਾਵਾਂ ਭੱਜੀਆਂ ਆਈਆਂ ਅਤੇ ਆ ਕੇ ਇਹਨਾਂ ਨੇ ਗੱਡੀ ਨੂੰ ਘੇਰਾ ਪਾ ਲਿਆ, ਜਿਵੇਂ ਆਪਣੇ ਆਮ ਬੰਦੇ ਘੇਰ ਲੈਂਦੇ ਆ ਵੀ ਐਕਸੀਡੈਂਟ ਦੀ ਹਾਲਤ 'ਚ, ਵੀ ਐਕਸੀਡੈਂਟ ਕਰਕੇ ਆਇਆ ਇਹ। ਉਸ ਤੋਂ ਬਾਅਦ ਫਿਰ ਇਹ ਬੰਦਿਆਂ ਨੇ ਗੌਰ ਕਰੀ, ਬੰਦੇ ਨੇ ਆ ਕੇ ਜਦੋਂ ਸਾਰਿਆਂ ਨੇ ਦੇਖਿਆ ਵੀ ਪਸ਼ੂ ਐਂ ਗੱਡੀ ਕਾਹਤੋਂ ਘੇਰੀ ਜਾਂਦੇ ਆ, ਫਿਰ ਉਹ ਬੁੜੀਆਂ ਜਿਹੜੀ ਨਾਲ ਸੀਗੇ ਗੱਡੀ ਦੇ ਵਿੱਚ, ਉਹ ਫਿਰ ਬਾਹਰ ਆਏ। ਫਿਰ ਇਹਨਾਂ ਨੇ ਗੱਡੀ ਸਾਰਿਆਂ ਨੇ ਚੱਕ ਕੇ ਉਹਦੇ ਵਿੱਚੋਂ ਗਾਂ ਦਾ ਬੱਚਾ ਬਾਹਰ ਕੱਢਿਆ, ਬੱਚਾ ਬੱਚੀ ਜੋ ਵੀ ਹੈ, ਉਹ ਇਹਦੇ ਥੱਲੇ ਸੀਗਾ, ਆ ਗਿਆ ਕਿਤੇ ਗਲਤੀ ਦੇ ਨਾਲ। ਅਤੇ ਹੁਣ ਗਾਵਾਂ ਸਾਰੀਆਂ ਉਸ ਬੱਚੇ ਨੂੰ ਆਪਦੇ ਨਾਲ ਲੈ ਕੇ ਚਲੀਆਂ ਜਾਂਦੀਆਂ। ਅਤੇ ਦੋਸਤੋ, ਸੇਫ ਡਰਾਈਵ ਰੱਖਿਆ ਕਰੋ, ਸਿਰਫ ਆਪਣੀ ਸੇਫਟੀ ਨਹੀਂ, ਅਸੀਂ ਨਾਲ ਨਾਲ ਦੂਜਿਆਂ ਦੀ ਸੇਫਟੀ ਦੀ ਵੀ ਜ਼ਿੰਮੇਵਾਰੀ ਇੱਕ ਡਰਾਈਵਰ ਦੇ ਉੱਤੇ ਹੁੰਦੀ ਹੈ। ਕਈ ਵਾਰ ਭੁੱਲ ਭੁਲੇਖੇ ਐਕਸੀਡੈਂਟ ਹੋ ਜਾਂਦੇ ਆ, ਨਹੀਂ ਪਤਾ ਲੱਗਦਾ, ਹੋ ਜਾਂਦੇ ਆ, ਪਰ ਪਰਮਾਤਮਾ ਉਸ ਬੱਚੇ ਨੂੰ ਚੜ੍ਹਦੀ ਕਲਾ 'ਚ ਰੱਖੇ। ਪਰ ਇਹ ਗਾਵਾਂ ਦੀ ਸੋਝੀ ਦੇਖ ਕੇ ਇੱਕ ਮਨ ਨੂੰ ਐਂ ਲੱਗਿਆ ਵੀ ਯਾਰ ਜਿਵੇਂ ਬੰਦੇ ਹੁੰਦੇ ਆ ਵੀ ਇਸੇ ਤਰ੍ਹਾਂ ਹੀ ਇੱਕ ਕਮਿਊਨਿਟੀ ਕਹਿ ਲਓ ਜਾਂ ਏਕਤਾ ਕਹਿ ਲਓ, ਵੀ ਉਹ ਇੱਕ ਏਕਾ ਬਣਾ ਕੇ ਆਈਆਂ ਅਤੇ ਗੱਡੀ ਉਹਨਾਂ ਨੇ ਘੇਰ ਲਈ ਅਤੇ ਘੇਰ ਕੇ ਆਪਣੇ ਬੱਚੇ ਨੂੰ ਗੱਡੀ ਦੇ ਥੱਲੋਂ ਕੱਢ ਕੇ ਲੈ ਗਈਆਂ। ਇਹ ਬਹੁਤ ਵੱਡੀ ਗੱਲ ਹੈ ਵੀ ਇਸ ਤਰ੍ਹਾਂ ਮਗਰ ਭੱਜਣਾ, ਇੰਨੀ ਸੋਝੀ ਰੱਖਣਾ। ਅਤੇ ਇਹ ਵੀ ਕਿਵੇਂ ਪਤਾ ਲੱਗਿਆ ਇਹਨਾਂ ਨੂੰ ਯਾਰ, ਦੇਖੋ ਵੀ ਗੱਡੀ ਨੂੰ ਘੇਰਨਾ ਅਸੀਂ, ਉੱਤੋਂ ਦੀ ਗੇੜੇ ਕੱਢੀ ਜਾਂਦੀਆਂ ਨੇ ਵੀ ਬੱਚਾ ਇਹਨਾਂ ਨੂੰ ਪਤਾ ਵੀ ਸਾਡਾ ਥੱਲੇ ਆ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਦੋਸਤੋ ਵੀਡੀਓ ਦੇਖਣ ਦੇ ਲਈ।